ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਫੇਰ ਚੱਲੇ ਜੀ ਲੁਧਿਆਣੇ ਵਿਆਹ। ਚਾਰ ਪੰਜ ਦਿਨ ਪਹਿਲਾਂ ਗਏ ਸੀਗੇ, ਉਦੋਂ ਮਾਸੀ ਦੀ ਕੁੜੀ ਦਾ ਵਿਆਹ ਸੀਗਾ। ਹੁਣ ਸਾਡੀ ਜਿਹੜੀ ਵੱਡੀ ਮਾਸੀ ਆ, ਉਹਦੇ ਪੋਤੇ ਦਾ ਵਿਆਹ ਭਾਈ, ਲੁਧਿਆਣੇ ਸੇਮ ਉਸੇ ਜਗ੍ਹਾ ਤੇ ਆ। ਹੁਣ ਚਲੋ ਥੋੜ੍ਹਾ ਫਰਕ, ਇਕੱਠੇ ਘਰ ਨੇ ਵੈਸੇ ਤਾਂ। ਤੇ ਅੱਜ ਚੱਲੇ ਆ ਜੀ, ਸ਼ਾਮ ਦੀ ਹੈਗੀ ਹੈ ਜਾਗੋ ਤੇ ਕੱਲ੍ਹ ਨੂੰ ਸ਼ਾਮ ਦੀ ਬਰਾਤ ਹੈ, ਪਰਸੋਂ ਨੂੰ ਵਾਪਸੀ ਕਰਾਂਗੇ। ਤੇ ਕੋਸ਼ਿਸ਼ ਕਰਾਂਗੇ ਹੁਣ ਸਾਰਾ ਬਲੌਗ ਦਿਖਾਵਾਂਗੇ ਰਸਤੇ ਦਾ ਵੀ, ਤੇ ਜਾਗੋ ਦਾ ਅਲੱਗ ਬਲੌਗ ਤੇ ਬਰਾਤ ਦਾ ਅਲੱਗ ਬਲੌਗ ਦਿਖਾਵਾਂਗੇ ਤੁਹਾਨੂੰ। ਆਪਣੇ ਬਲੌਗ ਨਾਲ ਬਣੇ ਰਹੋ, ਚੱਲਦੇ ਚੱਲਦੇ ਸ਼ੇਅਰ ਵੀ ਕਰੀ ਚੱਲਿਓ ਤੇ ਮਿਲਦੇ ਹਾਂ ਤੁਹਾਨੂੰ ਰਸਤੇ ਵਿੱਚ ਜਾ ਕੇ। ਆਪਾਂ ਪਹੁੰਚ ਚੁੱਕੇ ਸੁਨਾਮ ਬੱਸ ਸਟੈਂਡ, ਮੋਟਰਸਾਈਕਲ ਪਾਰਕ 'ਚ ਖੜ੍ਹਾ ਤਾ, ਪਾਰਕਿੰਗ ਕਰਤਾ ਤੇ ਹੁਣ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਵਾਂਗੇ, ਬਣੇ ਰਹੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸੁਨਾਮ ਬੱਸ ਸਟੈਂਡ, ਸ਼ਹੀਦ ਊਧਮ ਸਿੰਘ ਬੱਸ ਸਟੈਂਡ ਸੁਨਾਮ। ਤੇ ਹੁਣ ਚੱਲਾਂਗੇ ਆਪਾਂ ਰੇਲਵੇ ਸਟੇਸ਼ਨ। ਮੋਟਰਸਾਈਕਲ ਆਪਣੇ ਪਾਰਕਿੰਗ 'ਚ ਖੜ੍ਹਾ ਕਰਿਆ ਬੱਸ ਸਟੈਂਡ 'ਚ। ਹੁਣ ਆਪਾਂ ਜਾ ਰਹੇ, ਤੁਹਾਨੂੰ ਦਿਖਾਵਾਂਗੇ, ਬਣੇ ਰਹੋ। ਲਓ ਜੀ, ਆਪਾਂ ਜਾ ਰਹੇ ਹਾਂ ਰੇਲਵੇ ਸਟੇਸ਼ਨ ਵੱਲ। ਬੱਸ ਸਟੈਂਡ ਥੋੜ੍ਹਾ ਦੂਰ ਆ, ਤੁਰ ਕੇ ਜਾ ਰਿਹਾ ਮੈਂ, ਕਿਉਂਕਿ ਮੋਟਰਸਾਈਕਲ ਆਪਾਂ ਉੱਧਰ ਪਾਰਕ ਕੀਤਾ ਸੀਗਾ। ਰੇਲਵੇ ਲਾਈਨ ਤੁਸੀਂ ਪਿੱਛੇ ਦੇਖ ਰਹੇ ਹੋ। ਟ੍ਰੇਨ ਦਾ ਟਾਈਮ ਸਾਢੇ ਗਿਆਰਾਂ ਦਾ ਵੈਸੇ ਤਾਂ, ਦੇਖਦੇ ਆ, ਸਾਢੇ ਗਿਆਰਾਂ ਤਾਂ ਵੱਜਣ ਵਾਲੀ ਨੇ। ਪਰ ਪਿਛਲੀ ਵਾਰ ਅਸੀਂ ਆਏ ਸੀ, ਉੱਤੇ ਬਾਰਾਂ ਵਜੇ ਆਤੀ ਟ੍ਰੇਨ ਨੇ। ਅੱਜ ਦੇਖਾਂਗੇ ਵੀ ਕਿੰਨੇ ਵਜੇ ਆਉਂਦੀ ਆ, ਵੇਟ ਕਰਾਂਗੇ। ਬਸ ਮੈਂ ਬੱਸ ਸਟੈਂਡ 'ਤੇ ਪਹੁੰਚ, ਸੌਰੀ, ਰੇਲਵੇ ਸਟੇਸ਼ਨ 'ਤੇ ਪਹੁੰਚਣ ਵਾਲਾ। ਗਗਨ ਹੋਰੀ, ਮੰਮੀ ਉੱਥੇ ਬੈਠੇ ਆ ਪਹਿਲੀ, ਕਿਉਂਕਿ ਮੈਂ ਉੱਧਰ ਲਾ ਕੇ ਮੋਟਰਸਾਈਕਲ ਪਾਰਕ ਕਰਨ ਵਗ ਗਿਆ ਸੀਗਾ ਪਾਰਕਿੰਗ 'ਚ। ਤੇ ਤੁਹਾਨੂੰ ਦਿਖਾਉਂਦੇ ਆ, ਬਸ ਉਹਨਾਂ ਨੂੰ ਮਿਲਿਆਵਾਂਗੇ ਨਾਲੇ ਜਾ ਕੇ, ਫਿਰ ਟਿਕਟ ਟੁਕਟ ਆਪਾਂ ਕਟਾਵਾਂਗੇ, ਸਾਰਾ ਤੁਹਾਨੂੰ ਦਿਖਾਵਾਂਗੇ, ਬਣੇ ਰਹੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬੱਸ ਰੇਲਵੇ ਸਟੇਸ਼ਨ ਉੱਪਰ। ਸਾਹਮਣੇ ਆ ਗਿਆ ਸਟੇਸ਼ਨ, ਇੱਥੇ ਬੈਠੇ ਨੇ ਗਗਨ ਹੋਰੀ ਤੇ ਮੈਂ ਹੁਣ ਜਾ ਕੇ ਪਰਚੀ ਪੁਰਚੀ ਕਟਾ ਕੇ ਵੀ ਟਿਕਟ ਕਟਾ ਕੇ ਲਿਆਵਾਂਗੇ, ਫਿਰ ਤੁਹਾਨੂੰ ਮਿਲਾਂਗੇ ਜੀ। ਆਪਾਂ ਪਹੁੰਚ ਗਏ ਸਟੇਸ਼ਨ ਦੇ ਉੱਤੇ, ਹੁਣ ਆਪਾਂ ਲਾਵਾਂਗੇ ਟਿਕਟਾਂ, ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ, ਬਣੇ ਰਹੋ ਆਪਣੇ ਬਲੌਗ ਨਾਲ। ਟਿਕਟ ਕਾਊਂਟਰ ਤੇ ਪਹੁੰਚ ਚੁੱਕੇ ਹਾਂ, ਟਿਕਟਾਂ ਲੈ ਲਈਏ। ਲਓ ਜੀ, ਟਿਕਟਾਂ ਆਪਾਂ ਲੈ ਲਈਆਂ ਤੇ ਹੁਣ ਆਪਾਂ ਚੱਲਦੇ ਹਾਂ ਤੇ ਵੇਟ ਕਰਦੇ ਹਾਂ ਟ੍ਰੇਨ ਦੀ ਕਿੰਨੇ ਵਜੇ ਆਉਂਦੀ ਹੈ, ਦੇਖਦੇ ਹਾਂ। ਟਿਕਟਾਂ ਹੋ ਗਈਆਂ ਨੇ ਆਪਣੀਆਂ। ਲਓ ਜੀ, ਆਪਾਂ ਖੜ੍ਹੇ ਹਾਂ, ਵੇਟ ਕਰ ਰਹੇ ਹਾਂ, ਸਾਰੇ ਬੈਠੇ, ਟ੍ਰੇਨ ਆਉਣ ਵਾਲੀ ਆ। ਲੈ ਭਾਈ, ਮਾਲ ਗੱਡੀ ਤਾਂ ਪਹੁੰਚ ਚੁੱਕੀ ਆ ਸਟੇਸ਼ਨ ਦੇ ਉੱਤੇ। ਅਸੀਂ ਵੇਟ ਕਰ ਰਹੇ, ਸਾਡੀ ਟ੍ਰੇਨ ਦੀ ਹਜੇ ਆਈ ਨਹੀਂ ਹੈਗੀ। ਤੇ ਮਾਲ ਗੱਡੀ ਪਹੁੰਚ ਚੁੱਕੀ ਆ, ਰੈਕ ਆ ਗਿਆ, ਰੈਕ ਲੱਗਿਆ ਹੋਊਗਾ ਸ਼ਾਇਦ, ਰੇਰੂ ਹੋਊਗਾ ਇਹ ਚ, ਮੈਨੂੰ ਲੱਗਦਾ ਉਰੀ ਖੜਨੀ ਹੈ। ਅਸੀਂ ਕਰ ਰਹੇ ਹਾਂ ਵੇਟ, ਲਵ ਸ਼ੋਰੇ ਨੂੰ ਹੋ ਰਹੀ ਕਾਹਲੀ ਵੀ ਛੇਤੀ ਗੱਡੀ ਆਵੇ, ਅਸੀਂ ਚੜ੍ਹੀਏ। ਸਾਰੇ ਬੈਠੇ ਸੀ ਆ ਹੋਰੇ ਵੇਟ ਕਰ ਰਹੇ ਨੇ, ਦੇਖਦੇ ਹਾਂ ਕਦੋਂ ਆਉਂਦੀ ਹੈ। ਛਾਜਲੀ ਵੈਸੇ ਪਹੁੰਚ ਚੁੱਕੀ ਹੈ ਟ੍ਰੇਨ ਸਾਡੀ, ਤੇ ਚੜ੍ਹਾਂਗੇ ਹੁਣ, ਵੇਟ ਕਰ ਰਹੇ, ਹੁਣ ਦਿਖਾਵਾਂਗੇ। ਬਈ ਆਪਣੀ ਟ੍ਰੇਨ ਪਹੁੰਚ ਚੁੱਕੀ ਆ, ਹੁਣ ਇਹ 'ਚ ਆਪਾਂ ਚੜ੍ਹਾਂਗੇ। ਆਪਣੀ ਟ੍ਰੇਨ ਸਟਾਪ ਖੜੂਗੀ ਅਜੇ, ਦੇਖਦੇ ਹਾਂ। ਇਹ ਜੀ ਆਪਣੀ ਟ੍ਰੇਨ ਆ ਚੁੱਕੀ ਆ।
ਆਪਾਂ ਚੜਾਂਗੇ, ਫਿਰ ਮਿਲਦੇ ਹਾਂ। ਲਓ ਜੀ, ਟ੍ਰੇਨ 'ਚ ਬੈਠ ਚੁੱਕੇ ਆ ਭਾਈ ਸਾਰੇ, ਰਵਾਨਗੀ ਪਾਤੀ ਆ ਲੁਧਿਆਣੇ ਨੂੰ। ਤੁਹਾਨੂੰ ਦਿਖਾਵਾਂਗੇ, ਸਾਰਿਆਂ ਨਾਲ ਮਿਲਿਆਵਾਂਗੇ। ਸੀਟ ਇਕੱਲੇ ਨੇ। ਇਧਰ ਆ ਬੈਠਾ ਇੱਕ ਮਾਟਾ ਭਾਈ, ਆ ਬੈਠੇ ਸਾਰੇ ਭਾਈ। ਕੈਂਡੀਡੇਟ ਪਹਿਲਾਂ ਵਾਲੀ ਨੇ, ਖੈਰ ਤਕਰੀਬਨ ਮੈਂਬਰ ਸਾਰੇ ਪਹਿਲਾਂ ਵਾਲੀ ਨੇ, ਪਿਛਲੇ ਵਿਆਹ ਵਾਲੀ ਮੈਂਬਰ ਨੇ ਸਾਰੇ। ਘੱਟ ਜ਼ਰੂਰ ਨੇ, ਉਹ ਹੈਗੇ ਉਹੀ ਨੇ, ਮਾਨਾ ਮੈਂ ਨਹੀਂ ਮੈਂਬਰ ਵੀ ਹੈਗਾ।
ਪੂਰੇ ਹੋ ਗਏ, ਪੂਰੇ ਹੋ ਗਏ ਮੈਂਬਰ।
ਵੱਧ ਗਏ ਉਹਨੇ ਕਾ ਦੀਪ ਪਿਉਰੀ ਵੱਧ ਗਏ।
ਮੈਂਬਰ ਪੂਰੇ ਹੋ ਗਏ।
ਲਓ ਜੀ, ਪਹੁੰਚ ਚੁੱਕੇ ਬਸ ਸੰਗਰੂਰ ਸਟੇਸ਼ਨ ਦੇ ਉੱਪਰ। ਚੱਲ ਅਗਲੇ ਤੇ ਬਹਾਦਰ ਸਿੰਘ ਵਾਲਾ ਪਹੁੰਚ ਚੁੱਕੀ ਹੈ ਜੀ ਟ੍ਰੇਨ। ਸਟਾਪ ਹੈਗਾ ਭਾਈ ਇੱਥੇ ਵੀ, ਬਸ ਨੌ ਦੀ ਸਟਾਪ ਹੈ, ਖਾਲੀ ਸਟੇਸ਼ਨ ਹੈ। ਕੀ ਸਹੂਲਤ ਨਹੀਂ ਪਾਣੀ ਪੂਣੀ ਦੀ ਵੈਸੇ ਇੱਥੇ। ਲੈ ਵਿਆਹ ਦੀ ਤਿਆਰੀ ਹਜੇ ਤੱਕ ਨਿਬੜੀ ਨਹੀਂ ਹੈਗੀ, ਵਿਆਹ ਚੱਲ ਪਏ ਹਜੇ ਵੀ। ਰਸਤੇ 'ਚ ਦੇਖੋ ਕੋਈ ਮਹਿੰਦੀ ਲਾ ਰਿਹਾ, ਕੋਈ ਕੁਛ ਕਰ ਰਿਹਾ, ਕੁਛ ਖਾ ਰਹੇ ਨੇ, ਖਾਣਾ ਪੀਣਾ ਵੀ ਚੱਲ ਰਿਹਾ ਸਾਡਾ ਨਾਲ ਹੀ। ਹਜੇ ਤੱਕ ਸਾਡੀ ਸ਼ਾਪਿੰਗ ਤਾਂ ਖੈਰ ਪੂਰੀ ਹੋ ਗਈ, ਤਿਆਰੀ ਨਹੀਂ ਪੂਰੀ ਹੋਈ। ਮਹਿੰਦੀਆਂ ਮੁੰਦੀਆਂ ਲੱਗ ਰਹੀਆਂ ਨੇ, ਦੇਖੋ ਜੋਰਾਂ ਤੇ ਕੰਮ ਹੈ। ਇੱਧਰ ਖਾਣ ਤੇ ਜ਼ੋਰ ਹੈ, ਕਿਸੇ ਦਾ ਕਿਸੇ ਚੀਜ਼ ਤੇ ਜ਼ੋਰ ਹੈ ਤਾਂ ਖਾਣ ਤੇ ਜ਼ੋਰ ਹੈ। ਉਹ ਜੀ ਟ੍ਰੇਨ ਪਹੁੰਚ ਚੁੱਕੀ ਹੈ ਧੂਰੀ, ਧੂਰੀ ਜੰਕਸ਼ਨ ਸਟੇਸ਼ਨ ਧੂਰੀ ਦਾ ਆ ਗਿਆ ਭਾਈ। ਦੇਖੋ ਆਪਾਂ ਜਾ ਰਹੇ ਅੱਜ ਲੁਧਿਆਣੇ ਵਿਆਹ। ਰਸਤੇ 'ਚ ਆਪਾਂ ਦਿਖਾ ਰਹੇ ਹਾਂ ਸਟੇਸ਼ਨ, ਕੋਸ਼ਿਸ਼ ਕਰ ਰਹੇ ਹਾਂ ਸਾਰੇ ਦਿਖਾਉਣ ਦੀ ਜਿੰਨੇ ਹੋ ਸਕਦਾ। ਇਹ ਹੈ ਜੀ ਧੂਰੀ। ਲਓ, ਧੂਰੀ ਦਾ ਸਟੇਸ਼ਨ ਆ ਚੁੱਕਿਆ ਹੈ। ਸਟਾਪ ਹੈ ਉਰੇ, ਖੜੂਗੀ ਟ੍ਰੇਨ ਥੋੜਾ ਟਾਈਮ, ਫਿਰ ਅੱਗੇ ਚੱਲਾਂਗੇ। ਲਓ ਜੀ, ਆ ਗਿਆ ਜੀ ਹਿੰਮਤਾਨਾ ਰੇਲਵੇ ਸਟੇਸ਼ਨ, ਪਹੁੰਚ ਚੁੱਕੀ ਹੈ ਟ੍ਰੇਨ ਆਪਣੀ ਹਿੰਮਤਾਨਾ। ਲਓ ਭਾਈ, ਇਹ ਹੈ ਸਟੇਸ਼ਨ, ਕਰੂਗੀ ਗੱਡੀ ਸਟਾਪ ਉਰੇ। ਲਓ ਜੀ, ਪਹੁੰਚ ਚੁੱਕੇ ਆਪਾਂ ਮਲੇਰਕੋਟਲੇ। ਖੜੀ ਹੈ ਇੱਧਰ ਸੁਪਰ ਫਾਸਟ ਸਾਡੀ ਏਸੀ ਭਾਈ, ਏਸੀ ਗੱਡੀ ਆ ਗਈ ਇਹ। ਇਹ ਭਾਈ ਬੁਕਿੰਗ ਹੁੰਦੀ ਹੈ ਟਿਕਟਾਂ ਦੀ। ਦੇਖੋ
ਇਹਨੂੰ ਲੈ ਕੇ ਜਾਊਗਾ ਚੱਕ ਕੇ, ਹਲੇ ਪੈ ਗਿਆ ਘੰਟਾ ਹੋ ਗਿਆ ਤੁਹਾਨੂੰ।
ਲਓ ਜੀ, ਆਪਣੀ ਟ੍ਰੇਨ ਪਹੁੰਚ ਚੁੱਕੀ ਆ ਕੁੱਪ ਸਟੇਸ਼ਨ। ਚੱਲ ਪਈ। ਇੱਥੇ ਸਟਾਪ ਥੋੜ੍ਹਾ ਹੀ ਹੁੰਦਾ, ਮਤਲਬ ਅੱਧੇ ਮਿੰਟ ਦਾ ਸਟਾਪ ਹੀ ਸੀਗਾ। ਕੁੱਪ ਤੋਂ ਆਪਾਂ ਜਾ ਚੁੱਕੇ ਹਾਂ ਅੱਗੇ। ਬਸ ਆਪਾਂ ਪਹੁੰਚਣ ਵਾਲੇ ਆ ਭਾਈ, ਕੁੱਪ ਪਹੁੰਚ ਚੁੱਕੇ ਆ। ਬਸ ਦੋ ਤਿੰਨ ਸਟੇਸ਼ਨ ਅਹਿਮਦਗੜ੍ਹ ਮੰਡੀ ਆਊਗਾ ਹੁਣ ਮੇਨ, ਜਦ ਤੱਕ ਘੱਲੂਘਾਰਾ ਆਊਗਾ, ਇੱਕ ਆਊਗਾ ਕਿਲ੍ਹਾ ਰਾਏਪੁਰ, ਉਹ ਤੋਂ ਅਗਲਾ ਕਿਲ੍ਹਾ। ਬਣੇ ਰਹੋ, ਬਲੌਗ ਨੂੰ ਸ਼ੇਅਰ ਕਰੀ ਚੱਲਿਓ। ਇਹ ਕੁੱਪ ਸਟੇਸ਼ਨ ਤੋਂ ਆਪਾਂ ਅੱਗੇ ਨਿਕਲ ਚੁੱਕੇ ਹਾਂ, ਦੇਖ ਰਹੇ ਹੋ ਤੁਸੀਂ। ਲਓ ਜੀ, ਘੱਲੂਘਾਰਾ ਚੱਲ ਚੁੱਕੇ। ਇੱਥੇ ਵੀ ਸਟੇਸ਼ਨ ਛੋਟੇ ਨੇ ਬਾਈ, ਬਸ ਬ੍ਰੇਕ ਹੀ ਲਾਉਂਦੇ ਗੱਡੀ ਇੱਕ ਵਾਰ ਮਾੜਾ ਜਿਹਾ, ਬਸ ਚੱਲ ਪਾਉਂਦੀ ਆ। ਪੇਟ ਪੂਜਾ ਚੱਲ ਰਹੀ ਹੈ ਭਾਈ, ਨਾਲ ਦੀ ਨਾਲ ਸੇਬ ਸੂਬ ਸਾਰਾ ਸਮਾਨ ਖਾਇਆ ਜਾ ਰਿਹਾ। ਖਾਣਾ ਪੀਣਾ ਸਾਰਾ ਨਾਲ ਲੈ ਕੇ ਆਏ ਆ ਅਸੀਂ ਫੁੱਲ ਫਟਾਫਟ। ਲਓ ਜੀ, ਆ ਗਿਆ ਅਹਿਮਦਗੜ੍ਹ ਮੰਡੀ। ਅਹਿਮਦਗੜ੍ਹ ਸਟੇਸ਼ਨ ਤੇ ਆਪਾਂ ਪਹੁੰਚੇ ਹੋਏ ਸੀਗੇ, ਜਿੱਥੋਂ ਕਿ ਆਪਾਂ ਹੁਣ ਚੱਲ ਪਿਆ ਅੱਗੇ ਨੂੰ। ਅਹਿਮਦਗੜ੍ਹ, ਇਹ ਹੈ ਜੀ ਰੇਲਵੇ ਸਟੇਸ਼ਨ ਅਹਿਮਦਗੜ੍ਹ ਦਾ। ਆਪਾਂ ਚੱਲ ਪਿਆ ਅੱਗੇ ਨੂੰ। ਬਸ ਹੁਣ ਆਪਣਾ ਕੰਮ ਲੱਗ ਗਿਆ, ਇੱਕ ਦੋ ਸਟੇਸ਼ਨ ਰਹਿ ਗਏ ਆਪਣੇ ਬਸ। ਕਿਲ੍ਹਾ ਰਾਏਪੁਰ ਆਊਗਾ ਇੱਕ ਤਾਂ, ਸ਼ਾਇਦ ਦੂਆ ਕਿੱਲਾ ਹੀ ਆਵੇ ਮੈਨੂੰ ਲੱਗਦਾ। ਪਹੁੰਚਣ ਵਾਲੀ ਆਪਾਂ ਲਵੀਏ ਕੰਮ, ਬਸ ਇੱਕ ਦੋ ਸਟੇਸ਼ਨ ਰਹਿ ਗਏ ਆਪਣੇ ਬਾਕੀ। ਐ ਭਾਈ, ਹੁਣ ਅਸੀਂ ਖਾਵਾਂਗੇ ਖੰਡ ਖੀਰ ਮਰੁੰਡੇ। ਦੇਖੋ, ਸਾਰਾ ਸਮਾਨ ਅਸੀਂ ਨਾਲ ਹੀ ਲਿਆਏ ਭਾਈ, ਚੱਲੇ ਵਿਆਹ ਤੇ ਅਸੀਂ। ਲਓ ਭਾਈ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਜਿਹੜਾ ਮਾਲ ਗੱਡੀਆਂ ਨੇ ਉਹ ਲੋਡ ਹੁੰਦੀਆਂ ਨੇ। ਮਾਲ ਗੱਡੀਆਂ ਸਾਰੀਆਂ ਇੱਥੇ ਲੋਡ ਹੁੰਦੀਆਂ ਨੇ। ਜਦੋਂ ਨਿਕਲਦੇ ਕੰਟੇਨਰ ਕੰਟੇਨਰ ਗੱਡੀਆਂ ਲੋਡ ਹੋਈ ਜਾਂਦੀਆਂ ਨੇ, ਪਏ ਨੇ ਕੰਟੇਨਰ। ਜਿਹੜੇ ਟਰੱਕ ਵਾਲੇ ਨੇ ਘੱਟੋ ਲੱਗਦਾ ਵੀਡੀਓ 'ਚ। ਇਹ ਕਰੇਨਾਂ ਲੱਦਣ ਵਾਲੀ ਇਹਨਾਂ ਨੂੰ। ਇੱਥੇ ਜਿਹੜਾ ਮਾਲ ਗੱਡੀਆਂ ਲੋਡ, ਸਾਰੇ ਕੰਟੇਨਰ ਉਰੇ ਆਉਂਦੇ ਨੇ, ਇੱਥੋਂ ਫਿਰ ਗੱਡੀਆਂ 'ਚ ਲੋਡ ਕਰਿਆ ਜਾਂਦਾ ਕੰਟੇਨਰਾਂ ਨੂੰ। ਦੇਖੋ, ਖੜੀਆਂ ਨੇ ਵੱਡੀਆਂ ਮਸ਼ੀਨਾਂ, ਕਰੇਨਾਂ ਦੇਖੋ ਕਿੰਨੀਆਂ ਗੱਡੀਆਂ ਨੇ। ਇਹ ਕਰੇਨਾਂ ਲੋਡ ਕਰਦੇ ਆ ਭਾਈ। ਦੇਖੋ, ਵੱਡਾ ਵੱਡਾ ਕਰੇਨਾਂ ਆ।
ਪਏ ਨੇ ਇੱਥੇ ਕੰਟੇਨਰ ਕੰਟੇਨਰ। ਲਓ ਜੀ, ਆ ਗਿਆ ਕਿਲਾ ਰਾਏਪੁਰ। ਅਗਲਾ ਸਟੇਸ਼ਨ ਗਿੱਲ ਹੈ ਜੀ, ਜਿੱਥੇ ਆਪਾਂ ਉਤਰਾਂਗੇ। ਲਓ ਜੀ, ਕਿਲਾ ਰਾਏਪੁਰ ਤੋਂ ਚੱਲ ਪਈ ਟ੍ਰੇਨ ਅੱਗੇ ਨੂੰ। ਅਗਲਾ ਸਟੇਸ਼ਨ ਆਊ ਗਿੱਲ, ਜਿੱਥੇ ਕਿ ਆਪਾਂ ਉਤਰਨਾ ਹੁਣ। ਇਹ ਕਿਲਾ ਰਾਏਪੁਰ ਸਟੇਸ਼ਨ ਆਪਾਂ ਛੱਡ ਚੱਲੇ ਆਪਾਂ ਅੱਗੇ। ਹੁਣ ਚੱਲ ਰਹੇ ਆਪਾਂ ਅੱਗੇ ਵੱਲ ਨੂੰ ਤੇ ਉਹਦਾ ਅੱਗੇ ਹੁਣ ਮਿਲਾਂਗੇ ਆਪਾਂ ਫਿਰ ਗਿੱਲ ਸਟੇਸ਼ਨ ਦੇ ਉੱਤੇ। ਲਓ ਜੀ, ਪਹੁੰਚ ਗਿਆ ਗਿੱਲ ਸਟੇਸ਼ਨ ਦੇ ਉੱਤੇ। ਆਟੋ 'ਚ ਬੈਠਾਂਗੇ ਹੁਣ। ਆਟੋ ਦੇ ਹਾਲਾਤ ਦਿਖਾ ਦਈਏ। ਆਟੋ ਸਾਡਾ ਫੁੱਲ ਹੋ ਗਿਆ, ਇੱਕ ਆਟੋ ਹੈ, ਸਵਾਰੀਆਂ ਵੱਧ ਗਈਆਂ। ਦੇਖੋ ਜਿਹੜੀਆਂ ਸਵਾਰੀਆਂ ਸਾਡੀਆਂ ਫੁੱਲ ਬੜਾ ਫੁੱਲ ਹੋ ਗਈ। ਦੇਖੋ, ਆਟੋ ਕ ਥੋੜਾ ਰਹਿ ਗਿਆ। ਬਹਿ ਗਏ। ਲਓ ਭਾਈ, ਲੁਧਿਆਣੇ ਲੱਗ ਰਿਹਾ ਪਹੁੰਚਣ ਆਪਾਂ। ਆਟੋ ਸਾਡਾ ਫੁੱਲ ਭਰ ਗਿਆ, ਮੈਂ ਉੱਪਰ ਖੜੇ ਸਾਹਮਣੇ ਆਪਾਂ ਪਹੁੰਚਣ ਵਾਲੇ ਆ ਬਸ। ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਠਾਨਕੋਟ। ਮੈਂ ਖੜਿਆ ਆਟੋ ਉੱਪਰ, ਦੇਖੋ ਤਰੀਕੇ ਨਾਲ ਖੜ ਕੇ ਜਾ ਰਹੇ ਆ ਭਾਈ। ਸਵਾਰੀਆਂ ਬਹੁਤ ਨੇ ਸਾਡੀਆਂ। ਲਓ ਜੀ, ਗਿੱਲ ਚੌਂਕ 'ਚ ਪਹੁੰਚ ਚੁੱਕੇ ਆਪਾਂ, ਗਿੱਲ ਨਹਿਰ। ਇਹ ਆ ਗਈ ਜੀ ਗਿੱਲ ਨਹਿਰ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਭਾਈ, ਆਟੋ ਤੋਂ ਉਤਰ ਗਏ। ਹੁਣ ਅੱਗੇ ਜਾ ਰਹੇ, ਤੁਹਾਨੂੰ ਦਿਖਾਵਾਂਗੇ। ਸਾਹਮਣੇ ਭਾਈ ਟੈਂਟ ਲੱਗਿਆ ਦਿਸ ਰਿਹਾ, ਉੱਥੇ ਪਹੁੰਚਣਾ ਆਪਾਂ, ਸਾਰੇ ਜਾ ਰਹੇ ਹਾਂ। ਲੈ ਭਾਈ, ਪਹੁੰਚ ਚੁੱਕਿਆ ਸੀ ਲਵੀ। ਹੁਣ ਬੈਗ ਭਾਰੀ ਦੀ ਗੱਲ ਕਿਹੜੀ ਔਖਾ ਲੱਗਦਾ ਆ ਗਿਆ। ਇਹ ਆ ਭਾਈ ਵਿਆਹ ਵਾਲਾ ਘਰ। ਅਸੀਂ ਰਿਹਾਇਸ਼ ਇੱਧਰ ਕਰਾਂਗੇ ਪਰ। ਲਓ ਵੀ ਪਹੁੰਚ ਚੁੱਕੇ ਆ ਭਾਈ। ਲਓ ਜੀ, ਕਰਾਂਗੇ ਪੇਟ ਪੂਜਾ ਭਾਈ, ਭੁੱਖ ਲੱਗੀ ਹੋਈ, ਸਵੇਰੇ ਚੱਲੇ ਹੋਏ ਆ। ਖਾਣਾ ਆ ਗਿਆ ਆਪਣਾ, ਤੁਸੀਂ ਅੱਜ ਖੜ ਰਹੇ ਸਾਰੇ ਲੱਗਿਆ ਖਾਣ, ਭੁੱਖ ਲੱਗੀ ਜੀ ਬਹੁਤ ਜ਼ਿਆਦਾ। ਖਾ ਕੇ ਮਿਲਾਂਗੇ ਤੁਹਾਨੂੰ ਫਿਰ। ਲਓ ਭਾਈ, ਮਿੱਠਾ ਖਾਵਾਂਗੇ ਥੋੜਾ ਜਿਹਾ। ਲਓ ਜੀ ਦੋਸਤੋ, ਬਲੌਗ ਦੀ ਆਪਾਂ ਕਰਾਂਗੇ ਹੁਣ ਸਮਾਪਤੀ। ਸਾਰਾ ਆਪਾਂ ਆਉਂਦਿਆਂ ਨੂੰ ਦਿਖਾਇਆ, ਰੋਟੀ ਪਾਣੀ ਖਾ ਲਿਆ ਤੇ ਹੁਣ ਸ਼ਾਮ ਦੀ ਤਿਆਰੀ ਕਰਾਂਗੇ, ਕਿਉਂਕਿ ਸ਼ਾਮ ਨੂੰ ਜਾਣਾ ਜਾਗੋ ਦਾ ਪ੍ਰੋਗਰਾਮ ਅੱਜ। ਜਾਗੋ ਤੇ ਚੱਲਾਂਗੇ, ਤੁਹਾਨੂੰ ਉਹ ਵੀ ਬਲੌਗ ਆਪਾਂ ਅਲੱਗ ਬਣਾ ਕੇ ਦਿਖਾਵਾਂਗੇ। ਇਸ ਲਈ ਆਪਾਂ ਇਸ ਬਲੌਗ ਦੀ ਕਰਾਂਗੇ ਸਮਾਪਤੀ। ਅਗਲੇ ਬਲੌਗ ਤੁਹਾਡੇ ਨਾਲ ਮਿਲਾਂਗੇ। ਇਹ ਬਲੌਗ ਸਾਰਾ ਦੇਖਿਓ, ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਮਿਲਾਂਗੇ ਅਗਲੇ ਬਲੌਗ।
ਕੱਲੇ ਕੱਲੇ ਕਿਵੇਂ ਬਿਠਾ ਲਿਆ?